ਪਿਛਲੇ ਐਪੀਸੋਡ ਵਿੱਚ ਤੁਸੀਂ ਦੇਖਿਆ ਕਿ ਸੰਦੀਪ ਆਪਣੇ ਘਰੋਂ ਰਾਤ ਨੂੰ ਕਿਤੇ ਚਲੀ ਜਾਂਦੀ ਹੈ ਤੇ ਉਹ ਜਾਂਦੀ ਕਿੱਥੇ ਹੈ, ਅੱਜ ਦੇਖਦੇ ਹਾਂ। ਉਹ ਆਪਣੇ ਪਹਿਲਾਂ ਵਾਲੇ ਸਹੁਰੇ ਘਰ ਆ ਜਾਂਦੀ ਹੈ। ਉਸ ਦੀ ਸੱਸ ਅੰਦਰ ਬੈਠੀ ਹੁੰਦੀ ਹੈ ਤੇ ਉਸ ਨੂੰ ਬਾਹਰ ਸ਼ੀਸ਼ੇ ਵਿੱਚ ਦੀ ਲੱਗਦਾ ਹੈ ਕਿਤੇ ਕੋਈ ਲੋਹੜੀ ਮੰਗਣ ਵਾਲੀ ਆ ਗਈ ਸੁਬਾਹ ਸੁਬਾਹ। ਕਹਿੰਦੀ ਹੈ ਕਿ ਲੈ, ਇਹਨਾਂ ਨੂੰ ਵੀ ਟੇਕ ਨਹੀਂ, ਤੜਕੇ ਤੜਕੇ ਠੰਡ ਵਿੱਚ ਲੋਹੜੀ ਮੰਗਣ ਨੂੰ ਚੱਲ ਪੈਂਦੀਆਂ ਹਨ ਤੇ ਨਾਲ ਹੀ ਨਿੱਕੇ ਨਿੱਕੇ ਨਿਆਣੇ ਚੁੱਕ ਲੈਂਦੀਆਂ ਹਨ। ਕਹਿੰਦੀ ਹੈ ਕਿ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸੁਬਾਹ ਸੁਬਾਹ ਅਗਲੇ ਨੇ ਵੀ ਆਪਣੇ ਘਰ ਕੋਈ ਕੰਮ ਕਰਨਾ ਹੁੰਦਾ ਹੈ ਤੇ ਐਵੇਂ ਮੂੰਹ ਚੱਕ ਲੈਂਦੀਆਂ ਹਨ ਇੱਧਰ ਨੂੰ, ਵਿਹਲੜਾਂ ਹੁੰਦੀਆਂ ਹਨ ਇਹ ਤਾਂ। ਤੇ ਉਹ ਅੰਦਰੋਂ ਬੈਠੀ ਆਵਾਜ਼ ਦਿੰਦੀ ਹੈ, ਕਹਿੰਦੀ ਹੈ ਕਿ ਕਿੱਧਰ ਮੂੰਹ ਚੱਕਿਆ ਹੈ ਤੂੰ, ਗਾਂਹ ਨੂੰ ਹੀ ਤੁਰੀ ਆਉਣੀ ਹੈ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਤੂੰ ਪਿੱਛੇ ਹੀ ਖੜ੍ਹ ਜਾ। ਉਸਨੂੰ ਪਛਾਣ ਨਹੀਂ ਆਉਂਦੀ ਕਿ ਉਹ ਸੰਦੀਪ ਹੈ। ਤੇ ਕਹਿੰਦੀ ਹੈ, ਤੇ ਉੱਧਰੋਂ ਹੀ ਉਸਦੀ ਦੂਜੀ ਨੂੰਹ ਰਾਜਵਿੰਦਰ ਆ ਜਾਂਦੀ ਹੈ ਤੇ ਉਹ ਕਹਿੰਦੀ, ਮੰਮੀ ਕੀ ਹੋਇਆ, ਕਿਉਂ ਤੁਸੀਂ ਰੌਲਾ ਪਾ ਰਹੇ ਹੋ? ਤਾਂ ਉਹ ਕਹਿੰਦੀ ਹੈ ਕਿ ਆਹ ਲੋਹੜੀ ਮੰਗਣ ਵਾਲੀਆਂ ਹੋਣਗੀਆਂ, ਮੈਂ ਕਹਿ ਰਹੀ ਹਾਂ ਕਿ ਐਵੇਂ ਇੱਧਰ ਨੂੰ ਮੂੰਹ ਚੱਕੀ ਆਉਂਦੀ ਹੈ। ਤੇ ਉੱਧਰ ਹੀ ਸੋਨੂੰ ਦਾ ਮਾਮਾ ਆਪਣੀ ਨੂੰਹ ਨੂੰ ਕਹਿੰਦਾ ਹੈ ਕਿ ਆਪਾਂ ਪੁੱਤ ਹਜੇ ਦੋ ਤਿੰਨ ਦਿਨ ਸੰਦੀਪ ਦਾ ਰਿਸ਼ਤਾ ਨਹੀਂ, ਫੰਕਸ਼ਨ ਨਹੀਂ ਕਰਨਾ, ਆਪਾਂ ਰੁਕ ਕੇ ਕਰਾਂਗੇ। ਕਹਿੰਦੀ ਹੈ ਕਿ ਕਿਉਂ ਡੈਡੀ, ਕੀ ਹੋ ਗਿਆ? ਤਾਂ ਉਹ ਕਹਿੰਦਾ ਹੈ ਕਿ ਸੋਨੂੰ ਦੀ ਤਬੀਅਤ ਥੋੜ੍ਹੀ ਠੀਕ ਨਹੀਂ, ਜਿਵੇਂ ਕਿ ਸੋਨੂੰ ਨੇ ਉਸਨੂੰ ਕਿਹਾ ਹੁੰਦਾ ਹੈ। ਉਹ ਕਹਿੰਦੀ ਹੈ ਕਿ ਅਚਾਨਕ ਭਾਜੀ ਦੀ ਤਬੀਅਤ ਨੂੰ ਕੀ ਹੋ ਗਿਆ, ਚੰਗੇ ਭਲੇ ਤਾਂ ਸੀ। ਉਹ ਕਹਿੰਦਾ, ਲੈ ਢਿੱਲ ਮਿਸ ਦਾ ਕਿਹੜਾ ਪਤਾ ਲੱਗਦਾ ਹੈ, ਸਾਨੂੰ ਉੱਥੇ ਜਾਣਾ ਪੈਣਾ ਹੈ। ਤਾਂ ਉਹ ਕਹਿੰਦੀ ਹੈ ਕਿ ਚੱਲ ਕੋਈ ਨਾ, ਜਾ ਆਓ। ਤਾਂ ਉਹ ਸੋਚਦੀ ਹੈ ਕਿਤੇ ਇਹ ਨਾ ਹੋਵੇ ਕਿ ਇਹਨਾਂ ਨੇ ਕੋਈ ਪਲੈਨ ਹੀ ਕਰ ਲਿਆ ਹੋਵੇ ਤੇ ਇਹ ਮੇਰੇ ਭਰਾ ਦਾ ਰਿਸ਼ਤਾ ਕਿਤੇ ਫੇਰ ਨਾ ਰੱਖ ਦੇਣ। ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਜਾ ਆਉਣ ਦੇ ਤੇ ਮੈਂ ਵੀ ਆਪਣੇ ਭਰਾ ਦੀ ਥੋੜ੍ਹੀ ਬਹੁਤੀ ਜਿਹੜੀ ਸ਼ੋਪਿੰਗ ਰਹਿੰਦੀ ਹੈ ਉਹ ਜਾ ਕੇ ਕਰ ਆਵਾਂਗੀ। ਕਹਿੰਦੀ ਹੈ ਕਿ ਚੱਲ ਮੈਂ ਮੰਮੀ ਨਾਲ ਗੱਲ ਕਰਦੀ ਹਾਂ, ਤੁਸੀਂ ਉੱਧਰ ਜਾ ਆਓ ਤੇ ਮੈਂ ਉੱਧਰ ਜਾ ਆਊਂਗੀ। ਤੇ ਉੱਧਰ ਸੰਦੀਪ ਜਦੋਂ ਕਮ ਅੰਦਰ ਕਮਰੇ ਵਿੱਚ ਐਂਟਰ ਕਰਦੀ ਹੈ ਗੇਟ ਖੋਲ੍ਹ ਕੇ, ਤਾਂ ਉਹ ਨੂੰਹ ਸੱਸ ਹੈਰਾਨ ਹੋ ਜਾਂਦੀਆਂ ਹਨ ਕਿ ਇਹ ਕਿੱਧਰ ਆ ਗਈ। ਤਾਂ ਉਸ ਦੀ ਸੱਸ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਤੈਨੂੰ ਇਹ ਨਹੀਂ ਪਤਾ, ਟਾਈਮ ਦਾ ਵੀ ਨਹੀਂ ਪਤਾ ਲੱਗਦਾ, ਕਿੱਧਰ ਤੂੰ ਮੂੰਹ ਹਨੇਰੇ ਹੀ ਉੱਠ ਕੇ ਚੱਲ ਪਈ ਤੇ ਇੱਧਰ ਨੂੰ ਮੂੰਹ ਚੱਕ ਲਿਆ ਤੇ ਨਾਲ ਤੂੰ ਕੁੜੀ ਚੱਕੀ ਹੈ, ਤੈਨੂੰ ਡਰ ਨਹੀਂ ਲੱਗਦਾ, ਤੂੰ ਆਈ ਕਿਸ ਨਾਲ ਹੈ? ਉਸਨੂੰ ਬਹੁਤ ਗੱਲਾਂ ਕਰਦੀ ਹੈ। ਤਾਂ ਸੰਦੀਪ ਅੱਗੋਂ ਕੁਛ ਨਹੀਂ ਬੋਲਦੀ। ਤਾਂ ਦੋਨੋਂ ਨੂੰਹ ਸੱਸ ਉਸਨੂੰ ਸੁਣਾਈ ਜਾਂਦੀਆਂ ਹਨ। ਕਹਿੰਦੀ ਹੈ ਕਿ ਹੋਰ, ਨਿੱਕੀ ਨੂੰਹ ਕਹਿੰਦੀ ਹੈ ਕਿ ਹੋਰ ਕੀ ਮੰਮੀ, ਇਹ ਵੇਖ ਅੱਜ ਵਰੇ ਦਿਨਾਂ ਦੇ ਦਿਨ ਇੱਥੇ ਆ ਗਈ ਹੈ, ਮੇਰੇ ਤਾਂ ਮੰਮੀ ਡੈਡੀ ਨੇ ਆਉਣਾ ਸੀ, ਇਸਨੇ ਤਾਂ ਸਾਰਾ ਮੂਡ ਹੀ ਖਰਾਬ ਕਰ ਦਿੱਤਾ। ਤਾਂ ਉਸਦੀ ਸੱਸ ਕਹਿੰਦੀ ਹੈ ਕਿ ਹੁਣ ਬੋਲ ਕੁਛ, ਗੂੰਗੀ ਬਣੀ ਕਿਉਂ ਖੜ੍ਹੀ ਹੈ, ਤੂੰ ਇੱਥੇ ਕੀ ਲੈਣ ਆਈ ਹੈ? ਤੇ ਉੱਧਰ ਸੋਨੂੰ ਰਿਸ਼ਤੇਦਾਰਾਂ ਨੂੰ ਬਹਾਨੇ ਨਾਲ ਲੋਹੜੀ ਦੀ ਵਧਾਈ ਦੇਣ ਲਈ ਫੋਨ ਕਰਦਾ ਹੈ। ਉਸਨੇ ਪਤਾ ਤਾਂ ਇਹ ਕਰਨਾ ਹੁੰਦਾ ਹੈ ਕਿ ਸੰਦੀਪ ਉੱਥੇ ਆਈ ਹੈ ਜਾਂ ਨਹੀਂ। ਤਾਂ ਜੀਤਾ ਆ ਕੇ ਕਹਿੰਦੀ, ਤੁਹਾਨੂੰ ਬੜਾ ਚਾਅ ਚੜ੍ਹਿਆ ਲੋਹੜੀ ਦਾ। ਉਹ ਕਹਿੰਦਾ, ਮੈਨੂੰ ਲੋਹੜੀ ਦਾ ਕੋਈ ਚਾਅ ਨਹੀਂ, ਮੈਂ ਤਾਂ ਸਿਰਫ ਰਿਸ਼ਤੇਦਾਰਾਂ ਨੂੰ ਬਹਾਨੇ ਨਾਲ ਫੋਨ ਕਰ ਰਿਹਾ ਕਿ ਸ਼ਾਇਦ ਪਤਾ ਲੱਗ ਜਾਏ ਕਿਸ ਰਿਸ਼ਤੇਦਾਰ ਕੋਲ ਬੈਠੀ ਹੋ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਕੀ ਲੈਣਾ ਹੈ, ਤੁਸੀਂ ਵੀ ਖਹਿੜਾ ਨਹੀਂ ਛੱਡਦੇ। ਤਾਂ ਉਹ ਕਹਿੰਦਾ, ਜੀਤਾ ਤੈਨੂੰ ਇਹ ਨਹੀਂ ਪਤਾ ਲੱਗਦਾ, ਜੇ ਉਸਨੂੰ ਕੋਈ ਗੱਲ ਬਣ ਗਈ ਤਾਂ ਕਹਿੰਦਾ ਹੈ ਕਿ ਆਪਾਂ ਫਸ ਜਾਵਾਂਗੇ ਤੇ ਆਪਾਂ ਬਦਨਾਮ ਹੋ ਜਾਵਾਂਗੇ। ਤੇ ਉਹ ਕਹਿੰਦੀ ਹੈ, ਜੇ ਤੁਹਾਨੂੰ ਇੰਨਾ ਹੀ ਬਦਨਾਮੀ ਦਾ ਡਰ ਹੈ ਤਾਂ ਤੁਸੀਂ ਪਹਿਲਾਂ ਹੀ ਸਰਪੰਚ ਨੂੰ ਜਾ ਕੇ ਕਹਿ ਆਓ ਕਿ ਸੰਦੀਪ ਨੇ ਆਹ ਕਦਮ ਚੁੱਕ ਲਿਆ ਹੈ ਤੇ ਜੇ ਕੱਲ੍ਹ ਨੂੰ ਕੋਈ ਗੱਲ ਹੋਈ ਤਾਂ ਸਾਨੂੰ ਨਾ ਕਿਹੋ। ਤੇ ਉਹ ਕਹਿੰਦਾ, ਸਰਪੰਚ ਨੂੰ ਤਾਂ ਮੈਂ ਦੱਸ ਦੇਊਂਗਾ। ਜਦੋਂ ਸਰਪੰਚ ਨੂੰ ਦੱਸਿਆ ਤਾਂ ਕਹਿੰਦਾ ਹੈ ਕਿ ਸਾਰੇ ਪਿੰਡ ਵਿੱਚ ਗੱਲ ਫੈਲ ਜਾਣੀ। ਤਾਂ ਉਹ ਕਹਿੰਦੀ ਹੈ ਕਿ ਹੁਣ ਪਰਦੇ ਕਿੰਨੇ ਕੁ ਪਾਉਂਗੇ, ਪਿੰਡ ਵਿੱਚ ਗੱਲ ਤਾਂ ਫੈਲ ਹੀ ਗਈ ਜਦੋਂ ਚਾਚੀ ਨੂੰ ਪਤਾ ਲੱਗ ਗਿਆ। ਉਹ ਕਹਿੰਦੀ ਕਹਿੰਦਾ ਹੈ ਕਿ ਹਾਂ ਵੈਸੇ ਜੀਤਾ ਕਹਿ ਤਾਂ ਤੂੰ ਠੀਕ ਰਹੀ ਹੈ, ਆਪਾਂ ਨੂੰ ਗੱਲ ਤਾਂ ਕਰਨੀ ਚਾਹੀਦੀ। ਉਹ ਕਹਿੰਦਾ ਸੋਚਦਾ ਹੈ ਕਿ ਸੱਚੀ ਜੀਤਾ ਜੇ ਉਸ ਨੂੰ ਕੋਈ ਗੱਲ ਬਣ ਗਈ ਹੋਈ ਤਾਂ ਫੇਰ। ਤੇ ਉਹ ਕਹਿੰਦੀ ਹੈ ਕਿ ਫਿਰ ਕੀ ਹੈ, ਕਹਿੰਦੀ ਤੁਸੀਂ ਇੰਨਾ ਵੀ ਫਿਕਰ ਨਾ ਕਰੋ, ਮਰ ਖੱਪ ਜਾਊਗੀ ਤਾਂ ਆਪਣੇ ਮਗਰੋਂ ਲਹੂਗੀ। ਉਹ ਕਹਿੰਦਾ ਨਹੀਂ ਨਹੀਂ, ਅੱਜ ਕੱਲ੍ਹ ਬਹੁਤ ਕੁਛ ਹੁੰਦਾ ਹੈ, ਜੇ ਕਿਸੇ ਨੇ ਨੈੱਟ 'ਤੇ ਕੁਛ ਪਾ ਦਿੱਤਾ, ਜੇ ਉਸਨੂੰ ਕੁਛ ਹੋ ਗਿਆ ਤਾਂ ਕਹਿੰਦਾ ਹੈ ਕਿ ਆਪਾਂ ਤਾਂ ਹਮੇਸ਼ਾ ਲਈ ਫਸ ਜਾਵਾਂਗੇ, ਨਾਲ ਨਿੱਕਾ ਬੱਚਾ ਵੀ ਹੈ, ਲੋਕ ਇਸ ਗੱਲ ਨੂੰ ਬਹੁਤ ਚੱਕਦੇ। ਤੇ ਜੀਤਾ ਕਹਿੰਦੀ ਹੈ ਕਿ ਤੁਸੀਂ ਐਵੇਂ ਵੀ ਫਿਕਰ ਨਾ ਕਰੋ। ਉੱਧਰ ਸੰਦੀਪ ਕਹਿੰਦੀ ਹੈ ਕਿ ਮੰਮੀ, ਮੈਂ ਤੁਹਾਡੇ ਕੋਲ ਇੱਕ ਬੜੀ ਵੱਡੀ ਆਸ ਲੈ ਕੇ ਆਈ ਹਾਂ। ਕਹਿੰਦੀ ਹੈ ਕਿ ਮੈਨੂੰ ਮੋੜਿਓ ਨਾ, ਮੈਨੂੰ ਇੱਥੇ ਰੱਖ ਲਓ। ਕਹਿੰਦੀ ਹੈ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਸਿਰਫ ਸਾਰਾ ਤੁਹਾਡਾ ਕੰਮ ਕਰ ਦਿਆ ਕਰੂੰਗੀ, ਮੈਂ ਆਪਦਾ ਢਿੱਡ ਆਪੇ ਪਾਲ ਲਊਂ, ਆਪਣੀ ਬੱਚੀ ਨੂੰ ਵੀ, ਮੈਨੂੰ ਸਿਰਫ ਰਹਿਣ ਲਈ ਛੱਤ ਚਾਹੀਦੀ ਹੈ। ਤਾਂ ਉਸਦੀ ਸੱਸ ਕਹਿੰਦੀ ਹੈ, ਜਿੱਦਣ ਉੱਦਣ ਮੈਂ ਤੈਨੂੰ ਰੋਕਦੀ ਸੀ ਉਦੋਂ ਤਾਂ ਤੂੰ ਰੁਕੀ ਨਹੀਂ, ਉਦੋਂ ਕਿਉਂ ਭੱਜ ਗਈ ਸੀ ਇੱਥੋਂ, ਉਦੋਂ ਤੈਨੂੰ ਪੈਸੇ ਚੰਗੇ ਲੱਗਦੇ ਸੀ। ਤਾਂ ਉਹ ਕਹਿੰਦੀ ਹੈ ਕਿ ਮੇਰੀ ਮਿੰਨਤ ਹੀ ਹੈ, ਮੇਰੇ ਤੋਂ ਉਦੋਂ ਬਹੁਤ ਵੱਡੀ ਗਲਤੀ ਹੋ ਗਈ। ਕਹਿੰਦੀ ਹੈ ਕਿ ਮੈਨੂੰ ਚਾਹੇ ਤੁਸੀਂ ਕਹਿੰਦੀ ਹੈ ਕਿ ਪਸ਼ੂਆਂ ਵਾਲਾ ਬਰਾਂਡਾ ਹੀ ਦੇ ਦਿਓ, ਅਸੀਂ ਮਾਵਾਂ ਧੀਆਂ ਉੱਥੇ ਹੀ ਮੰਜੀ ਡਾਹ ਲਵਾਂਗੇ, ਪਰ ਮੇਰੀ ਤੁਹਾਡੇ ਅੱਗੇ ਮਿੰਨਤ ਹੀ ਹੈ ਕਿ ਤੁਸੀਂ ਮੈਨੂੰ ਇੱਥੋਂ ਕੱਢੋ ਨਾ। ਤਾਂ ਉਹ ਕਹਿੰਦੀ ਹੈ ਕਿ ਹੁਣ ਤੇਰੇ ਵੱਡੇ ਨਾਡੂ ਖਾਂ ਭਰਾ ਭਰਜਾਈ ਕਿੱਧਰ ਗਏ, ਜਿਹੜੇ ਉਦੋਂ ਤੇਰੇ ਬਹੁਤੇ ਹਮਾਇਤੀ ਬਣੇ ਫਿਰਦੇ ਸੀ? ਤਾਂ ਉਹ ਸੰਦੀਪ ਉਹਨਾਂ ਨੂੰ ਦੱਸਦੀ ਹੈ ਕਿ ਉਹ ਮੇਰਾ ਵਿਆਹ ਕਰਨਾ ਚਾਹੁੰਦੇ ਹੈ ਅਤੇ ਮੈਨੂੰ ਅੱਗੇ ਤੋਰਨਾ ਚਾਹੁੰਦੇ ਹੈ ਅਤੇ ਮੇਰੀ ਬੱਚੀ ਨੂੰ ਮੇਰੇ ਨਾਲੋਂ ਵੱਖ ਕਰਨਾ ਚਾਹੁੰਦੇ ਹੈ। ਤਾਂ ਉਹ ਕਹਿੰਦੀ ਹੈ ਕਿ ਫਿਰ ਅਸੀਂ ਕੀ ਕਰੀਏ? ਅਤੇ ਉਹ ਕਹਿੰਦੀ, ਰਾਜਵਿੰਦਰ ਮੇਰੀ ਤੇਰੇ ਅੱਗੇ ਮਿੰਨਤ ਹੀ ਹੈ, ਤੂੰ ਮੈਨੂੰ ਇੱਥੇ ਰੱਖ ਲਾ, ਮੈਂ ਤੁਹਾਡੇ ਉੱਤੇ ਬੋਝ ਨਹੀਂ ਬਣਦੀ। ਤਾਂ ਉਹ ਕਹਿੰਦੀ ਹੈ ਕਿ ਦੀਦੀ ਤੂੰ ਬਹੁਤੀ ਸਿਆਣੀ ਨਾ ਬਣ, ਤੈਨੂੰ ਇਹ ਹੈ ਮੈਂ ਪਸ਼ੂਆਂ ਵਾਲੇ ਕਮਰੇ ਵਿੱਚ ਇੱਕ ਵਾਰੀ ਮੰਜੀ ਡਾਹ ਲਵਾਂ ਅਤੇ ਹੌਲੀ ਹੌਲੀ ਮੈਂ ਗਾਂਹ ਆ ਜਾਵਾਂ ਅਤੇ ਘਰ 'ਤੇ ਕਬਜ਼ਾ ਕਰ ਲਵਾਂ। ਅਤੇ ਸੰਦੀਪ ਕਹਿੰਦੀ, ਨਹੀਂ ਨਹੀਂ ਰਾਜਵਿੰਦਰ, ਐਵੇਂ ਦੀ ਕੋਈ ਗੱਲ ਨਹੀਂ, ਮੈਂ ਐਵੇਂ ਦਾ ਕੁਛ ਸੋਚ ਕੇ ਨਹੀਂ ਆਈ, ਮੈਂ ਤਾਂ ਬਸ ਤੁਹਾਡੇ ਅੱਗੇ ਮਿੰਨਤ ਹੀ ਕਰ ਰਹੀ ਹਾਂ, ਮੈਨੂੰ ਤਾਂ ਸਿਰਫ ਰਹਿਣ ਨੂੰ ਛੱਤ ਹੀ ਚਾਹੀਦੀ ਹੈ। ਤਾਂ ਉਹ ਨੂੰਹ ਸੱਸ ਉਸਦੀ ਗੱਲ ਜਮਾਂ ਨਹੀਂ ਸੁਣਦੀਆਂ। ਉਸਦੀ ਸੱਸ ਕਹਿੰਦੀ ਹੈ ਕਿ ਉਦੋਂ ਤੇਰੇ ਭਰਾ ਭਰਜਾਈ ਨੂੰ ਤੇਰਾ ਪੈਸਾ ਮਿੱਠਾ ਲੱਗਦਾ ਸੀ, ਉਦੋਂ ਤਾਂ ਕਹਿੰਦੇ ਸੀ ਲੈ ਸਾਡੇ ਤੋਂ ਦੋ ਰੋਟੀਆਂ ਨਾ ਖਵਾਈਆਂ ਜਾਣਗੀਆਂ, ਅਤੇ ਹੁਣ ਕਹਿੰਦੀ ਉਹਨਾਂ ਤੋਂ ਤੈਨੂੰ ਦੋ ਰੋਟੀਆਂ ਨਹੀਂ ਖਵਾਈਆਂ ਜਾਂਦੀਆਂ, ਹੁਣ ਕਿਉਂ ਤੈਨੂੰ ਗਾਂਹ ਤੋਰ ਰਹੇ ਆ? ਉਹ ਕਹਿੰਦੀ ਮੈਨੂੰ ਪਤਾ ਨਹੀਂ, ਮੈਨੂੰ ਇਸੇ ਗੱਲ ਦੀ ਤਾਂ ਸਮਝ ਨਹੀਂ ਆ ਰਹੀ ਕਿ ਉਹ ਮੇਰੇ ਨਾਲ ਐਵੇਂ ਕਿਉਂ ਕਰ ਰਹੇ ਆ। ਤਾਂ ਉਸਦੀ ਸੱਸ ਕਹਿੰਦੀ ਹੈ ਕਿ ਹੁਣ ਤੂੰ ਸਾਡੀ ਕੁਛ ਨਹੀਂ ਲੱਗਦੀ, ਜਦੋਂ ਤੂੰ ਸਾਰਾ ਕੁਛ ਸਾਡੇ ਤੋਂ ਇੱਥੋਂ ਲੈ ਹੀ ਗਈ, ਇਹ ਗੱਲਾਂ ਤੂੰ ਪਹਿਲਾਂ ਸੋਚਣੀਆਂ ਸੀ। ਉਹ ਕਹਿੰਦੀ ਹੈ ਕਿ ਮੇਰੀ ਧੀ ਰੁਲ ਜਾਊਗੀ, ਕਹਿੰਦੀ ਹੈ ਕਿ ਤੁਹਾਡੇ ਤਾਂ ਪੁੱਤ ਦਾ ਅੰਸ਼ ਹੈ। ਉਹ ਕਹਿੰਦੀ ਤੂੰ ਉਦੋਂ ਕਿਉਂ ਨਹੀਂ ਸੋਚਿਆ ਜਦੋਂ ਮੈਂ ਤੈਨੂੰ ਕਹਿੰਦੀ ਸੀ ਵੀ ਇਹ ਮੇਰੇ ਪੁੱਤ ਦਾ ਅੰਸ਼ ਹੈ। ਤਾਂ ਉਸਦੀ ਸੱਸ ਉਸਨੂੰ ਧੱਕਾ ਮਾਰ ਕੇ ਕਹਿੰਦੀ ਹੈ ਕਿ ਚੱਲ ਚੱਲ ਇੱਥੋਂ ਤੁਰਦੀ ਲੱਗ, ਕਹਿੰਦੀ ਹੈ ਕਿ ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ। ਤਾਂ ਸੰਦੀਪ ਕਹਿੰਦੀ ਹੈ, ਨਹੀਂ ਨਹੀਂ, ਮੈਂ ਇੱਥੇ ਨਹੀਂ ਜਾਣਾ। ਤਾਂ ਉਹ ਧੱਕੇ ਨਾਲ ਉਹਨਾਂ ਦੇ ਅੱਗੇ ਹੋ ਕੇ ਪੌੜੀਆਂ 'ਤੇ ਬੈਠ ਜਾਂਦੀ ਹੈ। ਕਹਿੰਦੀ ਹੈ, ਮੈਂ ਤਾਂ ਇੱਥੇ ਹੀ ਰਹਿਣਾ ਹੈ, ਮੈਂ ਤੁਹਾਡਾ ਸਾਰਾ ਕੰਮ ਕਰ ਦਊਂ, ਗੋਹਾ ਕੂੜਾ ਵੀ ਕਰ ਦਊਂ, ਭਾਂਡੇ ਮਾਂਜ ਦਊਂ, ਰਸੋਈ ਦਾ ਵੀ ਕੰਮ ਕਰ ਦਊਂ। ਤਾਂ ਉਸਦੀ ਸੱਸ ਕਹਿੰਦੀ, ਕੰਮ ਕਰਨ ਨੂੰ ਅਸੀਂ ਤਾਂ ਦੋਨੇ ਹੈਗੀਆਂ, ਸਾਨੂੰ ਕੰਮ ਕਰਨ ਦੀ ਲੋੜ ਨਹੀਂ ਅਤੇ ਤੂੰ ਐਵੇਂ ਸਾਡੇ ਗਾਂਹ ਨਾ ਵਧੀ ਜਾ, ਅਸੀਂ ਤੈਨੂੰ ਨਹੀਂ ਰੱਖਣਾ। ਤਾਂ ਉਹ ਕਹਿੰਦੀ ਹੈ ਕਿ ਮੰਮੀ ਪਲੀਜ਼, ਮੇਰੀ ਮਿੰਨਤ ਹੀ ਹੈ, ਕਹਿੰਦੀ ਮੇਰੀ ਬੱਚੀ ਦੀ ਜ਼ਿੰਦਗੀ ਰੁਲ ਜਾਊ, ਜਿੱਥੇ ਮੈਨੂੰ ਕਿਤੇ ਉਹ ਤੋਰਨਗੇ ਜਾਂ ਮੈਂ ਕਿਤੇ ਹੋਰ ਜਾਊਂ ਤਾਂ ਪਤਾ ਨਹੀਂ ਕਿਵੇਂ ਦੇ ਹੋਣਗੇ, ਅੱਜ ਕੱਲ੍ਹ ਧੀਆਂ ਦਾ ਕੌਣ ਬਣਦਾ ਹੈ, ਕਿਤੇ ਮੇਰੇ ਬੱਚੇ ਦੀ ਲਾਈਫ ਹੀ ਖਰਾਬ ਨਾ ਹੋ ਜਾਵੇ, ਮੇਰੀ ਧੀ ਰੁਲ ਹੀ ਨਾ ਜਾਵੇ। ਤਾਂ ਉਸ ਦੀ ਸੱਸ ਕਹਿੰਦੀ ਹੈ, ਇਹ ਤੂੰ ਪਹਿਲਾਂ ਸੋਚਣਾ ਸੀ ਜਿੱਦਣ ਤੂੰ ਇਸ ਘਰ 'ਚੋਂ ਕਦਮ ਪੁੱਟਿਆ ਸੀ। ਸਿਆਣੇ ਐਵੇਂ ਨਹੀਂ ਕਹਿੰਦੇ, ਆਪਦਾ ਘਰ ਆਪਦਾ ਹੀ ਹੁੰਦਾ ਅਤੇ ਬੇਗਾਨਾ ਬੇਗਾਨਾ ਹੀ ਹੁੰਦਾ। ਹਜੇ ਸਹੁਰੇ ਤਾਂ ਆਪਣੀਆਂ ਨੂੰਹਾਂ ਨੂੰ ਰੱਖ ਲੈਂਦੇ ਹਨ, ਮਾਪੇ ਧੀਆਂ ਨੂੰ ਨਹੀਂ ਰੱਖ ਸਕਦੇ, ਉਹਨਾਂ ਨੂੰ ਤਾਂ ਦੋ ਰੋਟੀਆਂ ਦੇਣੀਆਂ ਵੀ ਔਖੀਆਂ ਲੱਗਦੀਆਂ ਹਨ। ਅਤੇ ਰਾਜਵਿੰਦਰ ਕਹਿੰਦੀ ਹੈ ਕਿ ਮੰਮੀ ਖੜ੍ਹੋ, ਮੈਂ ਇਸ ਦੇ ਭਰਾ ਨੂੰ ਫੋਨ ਕਰਕੇ ਆਉਂਦੀ ਹਾਂ ਕਿ ਇਹਨੂੰ ਇੱਥੋਂ ਲੈ ਕੇ ਜਾਵੇ। ਤਾਂ ਉਹ ਕਹਿੰਦੀ, ਪਲੀਜ਼ ਮੇਰੀ ਤੁਹਾਡੇ ਅੱਗੇ ਮਿੰਨਤ ਹੈ, ਉਹਨਾਂ ਨੂੰ ਫੋਨ ਨਾ ਕਰੋ, ਉਹਨਾਂ ਤੋਂ ਹੀ ਤਾਂ ਮੈਂ ਬਚ ਕੇ ਇੱਥੇ ਆਈ। ਤਾਂ ਉਹ ਕਹਿੰਦੀ ਹੈ ਕਿ ਜਾਣਾ ਤਾਂ ਤੈਨੂੰ ਉੱਥੇ ਹੀ ਪੈਣਾ ਹੈ, ਅਸੀਂ ਨਹੀਂ ਤੈਨੂੰ ਰੱਖਣਾ, ਸਾਡੀ ਤੂੰ ਹੁਣ ਕੀ ਲੱਗਦੀ ਹੈ। ਅਤੇ ਉੱਧਰ ਰਾਜਵਿੰਦਰ ਜਾ ਕੇ ਸੋਨੂੰ ਨੂੰ ਫੋਨ ਕਰ ਦਿੰਦੀ ਹੈ। ਸੋਨੂੰ ਨਵਾਂ ਨੰਬਰ ਵੇਖ ਕੇ ਚੱਕਦਾ ਹੈ ਤਾਂ ਉਹ ਕਹਿੰਦੀ ਹੈ ਕਿ ਮੈਂ ਸੰਦੀਪ ਦੇ, ਤੁਹਾਡੀ ਭੈਣ ਦੇ ਸਹੁਰਿਆਂ ਤੋਂ ਬੋਲ ਰਹੀ ਹਾਂ। ਤਾਂ ਉਹ ਕਹਿੰਦੀ ਹੈ ਕਿ ਤੁਸੀਂ ਇਹਨੂੰ ਇੱਥੇ ਕਿਉਂ ਭੇਜਿਆ ਹੈ? ਤੀਜੇ ਕੁ ਦਿਨ ਤੁਸੀਂ ਇਸ ਨੂੰ ਇੱਥੇ ਭੇਜ ਦਿੰਦੇ ਹੋ, ਸਾਡੀ ਇਹ ਕੀ ਲੱਗਦੀ, ਤੁਹਾਡੇ ਤੋਂ ਘਰੇ ਰੱਖੀ ਨਹੀਂ ਜਾਂਦੀ? ਤਾਂ ਉਹ ਕਹਿੰਦਾ ਹੈ ਕਿ ਸਾਨੂੰ ਨਹੀਂ ਪਤਾ ਸੀ ਕਿ ਇੱਥੇ ਆਈ। ਤਾਂ ਕਹਿੰਦੀ ਹੈ ਕਿ ਮੈਨੂੰ ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਤੁਹਾਨੂੰ ਪਤਾ ਸੀ ਕਿ ਨਹੀਂ ਪਤਾ ਸੀ, ਤੁਸੀਂ ਉਸ ਨੂੰ ਆ ਕੇ ਲੈ ਜਾਵੋ, ਨਹੀਂ ਤਾਂ ਅਸੀਂ ਘਰੋਂ ਧੱਕੇ ਮਾਰ ਕੇ ਕੱਢ ਦੇਣੀ ਹੈ, ਫਿਰ ਨਾ ਕਿਹੋ ਕਿ ਸਾਡੀ ਕੁੜੀ ਕਿੱਥੇ ਗਈ। ਤਾਂ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ। ਉਹ ਕਹਿੰਦੀ, ਮੇਰੇ ਪੇਕਿਆਂ ਨੇ ਆਉਣਾ ਹੈ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਸ ਨੂੰ ਲੈ ਜਾਓ। ਤਾਂ ਉਹ ਕਹਿੰਦਾ ਹੈ, ਕੋਈ ਗੱਲ ਨਹੀਂ ਭੈਣ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ। ਅਤੇ ਉੱਧਰੋਂ ਜੀਤਾ ਆ ਜਾਂਦੀ, ਕਹਿੰਦੀ ਹੈ ਕਿ ਕਿਸ ਨਾਲ ਗੱਲ ਕਰ ਰਹੇ ਹੋ ਇੰਨੀ ਹੈਰਾਨੀ ਵਿੱਚ? ਅਤੇ ਉਹ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਮੈਂ ਦੱਸਦਾ ਹਾਂ, ਤੂੰ ਰੁਕ। ਅਤੇ ਉਹ ਦੱਸਦਾ ਹੈ ਕਿ ਉਹ ਉੱਥੇ ਚਲੀ ਗਈ ਹੈ। ਅਤੇ ਕਹਿੰਦੀ, ਅੱਛਾ, ਉਹ ਉੱਥੇ ਕੀ ਲੈਣ ਗਈ? ਤਾਂ ਸੋਨੂੰ ਕਹਿੰਦਾ ਹੈ ਕਿ ਇਹ ਤਾਂ ਬਾਅਦ ਦੀਆਂ ਗੱਲਾਂ ਹਨ, ਉਹਦੀ ਸੱਸ ਦਾ ਫੋਨ ਸੀ, ਉਹ ਮੈਨੂੰ ਸੌ ਸੌ ਗੱਲਾਂ ਕਰ ਰਹੀ ਸੀ, ਕਹਿ ਰਹੀ ਸੀ ਕਿ ਹੁਣ ਤੁਹਾਡੇ ਤੋਂ ਰੱਖੀ ਨਹੀਂ ਜਾਂਦੀ, ਦੋ ਰੋਟੀਆਂ ਨਹੀਂ ਦਿੱਤੀਆਂ ਜਾਂਦੀਆਂ। ਤਾਂ ਕਹਿੰਦਾ ਹੈ ਕਿ ਚੱਲ ਜੀਤਾ, ਆਪਾਂ ਚੱਲੀਏ। ਕਹਿੰਦੀ, ਮੈਂ ਤਿਆਰ ਹੋ ਜਾਵਾਂ। ਉਹ ਕਹਿੰਦਾ, ਤੇਰੀ ਵੀ ਹੱਦ ਹੈ, ਤੂੰ ਇੱਥੇ ਬਰਾਤ 'ਤੇ ਜਾਣਾ ਤਿਆਰ ਹੋਣ ਨੂੰ, ਤੂੰ ਜਿਵੇਂ ਦੀ ਹੈਗੀ ਆ ਚੱਲ ਤੂੰ ਉਵੇਂ ਤੁਰ ਅਤੇ ਆਪਾਂ ਉਸਨੂੰ ਲੈ ਕੇ ਆਈਏ, ਐਵੇਂ ਆਪਣੇ ਸਿਰ ਸਵਾਹ ਪਾਉਂਦੀ ਫਿਰਦੀ ਹੈ।
ਤੇ ਉੱਧਰ ਸੋਨੂੰ ਦੇ ਮਾਮਾ ਮਾਮੀ ਵੀ ਸੋਨੂੰ ਕੇ ਘਰ ਵੱਲ ਨੂੰ ਚੱਲ ਪੈਂਦੇ ਹਨ। ਤੇ ਇਹ ਸੋਨੂੰ ਦੀ ਚਾਚੀ, ਜਿਸ ਨੇ ਸੋਨੂੰ ਨੂੰ ਝੂਠ ਬੋਲਿਆ ਹੁੰਦਾ ਹੈ ਕਿ ਮੇਰੀ ਕੁੜੀ ਤਾਂ ਆਪਣੇ ਸਹੁਰੇ ਚਲੀ ਗਈ, ਬਲਕਿ ਉਸ ਦੀ ਕੁੜੀ ਉਸ ਦੇ ਆਪਣੇ ਨਾਨਕੇ ਬੈਠੀ ਹੈ, ਕਿਉਂ ਸੋਨੂੰ ਦੀ ਚਾਚੀ ਨੂੰ ਇਹ ਹੈ ਕਿ ਮੇਰੀ ਬਦਨਾਮੀ ਨਾ ਹੋਵੇ। ਤਾਂ ਉਹ ਉਸ ਨੂੰ ਫੋਨ ਕਰਕੇ ਦੱਸਦੀ, ਪੁੱਛਦੀ ਹੈ, ਕਹਿੰਦੀ ਹੈ ਕਿ ਪੁੱਤ, ਪ੍ਰਾਹੁਣੇ ਦਾ ਫੋਨ ਆਉਂਦਾ ਹੁੰਦਾ? ਕਹਿੰਦੀ, ਕਿੱਥੇ ਮੰਮੀ, ਉਹ ਨਹੀਂ ਫੋਨ ਕਰਦਾ। ਤੇ ਕਹਿੰਦੀ ਹੈ ਕਿ ਧੀਏ, ਤੂੰ ਕਰ ਲਾ। ਉਹ ਕਹਿੰਦੀ, ਮੰਮੀ, ਮੈਂ ਬਹੁਤ ਫੋਨ ਕਰਦੀ ਹਾਂ ਪਰ ਉਹ ਚੁੱਕਦਾ ਹੀ ਨਹੀਂ, ਪਤਾ ਨਹੀਂ ਕਿਉਂ ਇੰਨਾ ਗੁੱਸਾ ਕਰੀ ਬੈਠਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤਾਂ ਉਸਦੀ ਮਾਂ ਕਹਿੰਦੀ ਹੈ, ਹਾਂ ਸਹੀ ਗੱਲ ਹੈ ਧੀਏ, ਸਮਝਣ ਸਮਝ ਨਹੀਂ ਕਿਉਂ ਇੰਨਾ ਗੁੱਸਾ ਕਰਦਾ ਹੈ। ਉੱਧਰ ਜੀਤਾ ਕਹਿੰਦੀ ਹੈ ਕਿ ਚਲੋ ਮੈਂ ਗੇਟ ਖੋਲ੍ਹਦੀ ਹਾਂ। ਸੋਨੂੰ ਨੂੰ ਕਹਿੰਦੀ ਹੈ, ਤੁਸੀਂ ਕਾਰ ਅੱਗੇ ਲੈ ਕੇ ਆਓ। ਜਦੋਂ ਉਹ ਗੇਟ ਖੋਲ੍ਹਣ ਲਈ ਜਾਂਦੀ ਹੈ ਤਾਂ ਅੱਗੋਂ ਹੀ ਮਾਮਾ ਮਾਮੀ ਆ ਜਾਂਦੇ ਹਨ ਤੇ ਉਹ ਕਹਿੰਦੇ ਹੈ ਕਿ ਤੁਸੀਂ ਕਿੱਥੇ ਚੱਲੇ ਹੋ? ਕਹਿੰਦੀ ਹੈ ਕਿ ਸਾਨੂੰ ਜਿਹੜੀ ਕਲਪਨਾ ਲੱਗੀ, ਅਸੀਂ ਕਿੱਥੇ ਜਾਣਾ ਹੈ। ਫਿਰ ਸੋਨੂੰ ਨੂੰ ਮਾਮਾ ਪੁੱਛਦਾ ਹੈ ਕਿ ਉਸਦਾ ਕੁਛ ਪਤਾ ਲੱਗਾ? ਤਾਂ ਸੋਨੂੰ ਕਹਿੰਦਾ ਹੈ ਕਿ ਹਾਂ ਮਾਮਾ ਜੀ, ਪਤਾ ਲੱਗ ਗਿਆ, ਉਹ ਆਪਣੇ ਪਹਿਲਾਂ ਵਾਲੇ ਸਹੁਰੇ ਚਲੀ ਗਈ। ਤਾਂ ਉਹ ਕਹਿੰਦਾ, ਉਹ ਉੱਥੇ ਕੀ ਲੈਣ ਗਈ? ਕਹਿੰਦਾ, ਬਸ ਜਾਣਾ ਕੀ ਲੈਣਾ, ਸਾਡੇ ਸਿਰ ਸਵਾਹ ਪਾਉਂਦੀ ਫਿਰਦੀ ਹੈ। ਤਾਂ ਉਹ ਕਹਿੰਦਾ ਹੈ, ਚਲੋ ਮਾਮਾ ਜੀ, ਤੁਸੀਂ ਵੀ ਸਾਡੇ ਨਾਲ ਚੱਲੋ ਤੇ ਆਪਾਂ ਚੱਲੀਏ ਤੇ ਉਸਨੂੰ ਲੈ ਕੇ ਆਈਏ। ਤੇ ਉਹ ਕਹਿੰਦਾ ਹੈ ਕਿ ਚੱਲ ਠੀਕ ਹੈ। ਉੱਧਰ ਸੋਨੂੰ ਦੀ ਚਾਚੀ ਆਪਣੀ ਧੀ ਨਾਲ ਗੱਲ ਕਰ ਰਹੀ ਹੈ ਤੇ ਉਹ ਕਹਿੰਦੀ ਹੈ ਕਿ ਪੁੱਤ, ਤੂੰ ਇੱਥੇ ਬੈਠੀ ਹੈ ਤਾਂ ਤੂੰ ਆਪਣੀ ਨਾਨੀ ਨੂੰ ਨਾ ਪਤਾ ਲੱਗਣ ਦੇਈਂ ਵੀ ਤੂੰ ਰੁੱਸ ਕੇ ਬੈਠੀ ਹੈ, ਤੂੰ ਆਖ ਮੇਰਾ ਤਾਂ ਨਾਨੀ ਨੂੰ ਮਿਲਣ ਨੂੰ ਜੀਅ ਕਰਦਾ ਸੀ, ਮੈਂ ਤਾਂ ਆਈ ਹਾਂ। ਕਹਿੰਦੀ, ਹਾਂ ਹਾਂ ਮੰਮੀ, ਮੈਂ ਨਹੀਂ ਪਤਾ ਲੱਗਣ ਦਿੱਤਾ, ਮੈਂ ਹੁਣ ਵੀ ਗੱਲ ਬਾਹਰ ਬੈਠ ਕੇ ਹੀ ਕਰ ਰਹੀ। ਤਾਂ ਉਹ ਉਸ ਨੂੰ ਗੱਲ ਦੱਸਦੀ ਹੈ ਕਿ ਸੰਦੀਪ ਘਰੋਂ ਭੱਜ ਗਈ। ਤਾਂ ਉਹ ਕਹਿੰਦੀ, ਅੱਛਾ ਮੰਮੀ, ਕਿੱਥੇ ਚਲੀ ਗਈ? ਕਹਿੰਦੀ, ਪਤਾ ਨਹੀਂ ਕਿੱਥੇ ਚਲੀ ਗਈ, ਤੇ ਸੋਨੂੰ ਮੈਨੂੰ ਵੀ ਮਿਹਣੇ ਮਾਰਦਾ ਸੀ, ਕਹਿੰਦਾ ਸੀ ਆਪਣੇ ਘਰ ਦੀਆਂ ਧੀਆਂ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ। ਕਹਿੰਦੀ, ਫਿਰ ਮੈਂ ਸੋਨੂੰ ਨੂੰ ਤਾਂ ਚੰਗੀ ਲਾਹ ਪਾ ਕੀਤੀ। ਕਹਿੰਦੀ, ਮੈਂ ਕਿਹਾ ਤੁਹਾਡੀ ਹੀ ਹੋਊਗੀ ਇਹੋ ਜਿਹੀ, ਮੇਰੀ ਕੁੜੀ ਤਾਂ ਸਮਝਦਾਰ ਹੈ, ਉਹ ਤਾਂ ਕਿੱਦਣ ਦੀ ਆਪਣੀ ਲੜਾਈ ਨਿਪਟਾ ਕੇ ਆਪਣੇ ਘਰ ਵਾਪਸ ਚਲੀ ਗਈ। ਕਹਿੰਦੀ ਹੈ, ਧੀਏ, ਹੁਣ ਤੂੰ ਇੱਥੇ ਮੁੜ ਕੇ ਨਾ ਆਈਂ। ਮੈਂ ਸੋਨੂੰ ਹੋਰਿਆਂ ਨੂੰ ਅੱਗੋਂ ਜਵਾਬ ਦੇ ਦਿੱਤਾ ਤੇ ਮੈਂ ਉਹਨਾਂ ਨੂੰ ਸ਼ੱਕ ਵੀ ਨਹੀਂ ਹੋਣ ਦਿੱਤਾ ਕਿ ਤੂੰ ਆਪਣੇ ਨਾਨਕੀ ਬੈਠੀ ਹੈ। ਤੇ ਕਹਿੰਦੀ ਹੈ ਕਿ ਤੂੰ ਇੱਥੇ ਵੀ ਕਿਸੇ ਨੂੰ ਸ਼ੱਕ ਨਾ ਹੋਣ ਦੇਈਂ। ਉਹ ਕਹਿੰਦੀ, ਨਹੀਂ ਨਹੀਂ ਮੰਮੀ, ਨਹੀਂ ਹੋਣ ਦਿੰਦੀ। ਉੱਧਰ ਸੋਨੂੰ ਕਹਿੰਦਾ ਹੈ ਕਿ ਚਲੋ ਸਾਰੇ ਜਾਣੇ ਬੈਠੋ ਕਾਰ 'ਚ ਤੇ ਆਪਾਂ ਚੱਲੀਏ। ਤੇ ਉਹ ਗੱਡੀ ਵਿੱਚ ਬੈਠ ਕੇ ਸੰਦੀਪ ਦੇ ਸਹੁਰੇ ਉਸ ਨੂੰ ਲੈਣ ਲਈ ਚੱਲ ਪੈਂਦੇ ਹਨ। ਤੇ ਉੱਧਰ ਸੋਨੂੰ ਦੀ ਚਾਚੀ ਆਪਣੀ ਧੀ ਨੂੰ ਕਹਿੰਦੀ ਹੈ ਕਿ ਪੁੱਤ, ਇਹਨਾਂ ਦੀ ਤਾਂ ਸੰਦੀਪ ਨੇ ਜਮਾਂ ਹੀ ਮੂੰਹ ਕਾਲਖੀ ਕਰ ਦਿੱਤੀ, ਤੇ ਕਹਿੰਦੀ ਹੈ ਕਿ ਵੇਖੀਂ ਕਿਤੇ ਆਪਣੀ ਵੀ ਬਦਨਾਮੀ ਨਾ ਹੋ ਜਾਵੇ। ਕਹਿੰਦੀ ਹੈ ਕਿ ਤੂੰ ਇੱਥੋਂ ਹੀ ਆਪਣੇ ਸਹੁਰੇ।
ਚਲੀ ਜਾਈਂ ਆਪਣਾ ਉਸ ਉਸ ਨਾਲ ਪ੍ਰਾਹੁਣੇ ਨਾਲ ਸੁਲ੍ਹਾ ਕਰਕੇ, ਕਹਿੰਦੀ ਹੈ ਕਿ ਤੂੰ ਇੱਧਰ ਨਾ ਆਈਂ, ਨਹੀਂ ਤਾਂ ਸਾਰਿਆਂ ਨੂੰ ਮੌਕਾ ਮਿਲ ਜਾਣਾ ਹੈ ਗੱਲਾਂ ਕਰਨ ਦਾ। ਉਹ ਕਹਿੰਦੀ, ਹਾਂ ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਹੁਣ ਇੱਧਰ ਨਹੀਂ ਆਉਂਦੀ, ਜਿਵੇਂ ਮੈਂ ਮਰਜ਼ੀ ਕਰਾਂ, ਨਾ ਮੈਂ ਕਿਸੇ ਨੂੰ ਇੱਥੇ ਸ਼ੱਕ ਹੋਣ ਦੇਵਾਂ, ਮੈਂ ਇੱਧਰੋਂ ਹੀ ਇੱਧਰ ਮਨੀ ਨੂੰ ਮਨਾ ਲਊਂਗੀ ਅਤੇ ਇੱਧਰੋਂ ਹੀ ਉੱਥੇ ਚਲੀ ਜਾਊਂਗੀ, ਮੈਂ ਹੁਣ ਇੱਥੇ ਵਾਪਸ ਨਹੀਂ ਆਉਂਦੀ, ਜੇ ਮੈਂ ਇੱਥੇ ਆਈ ਤਾਂ ਇਹਨਾਂ ਨੂੰ ਤਾਂ ਗੱਲਾਂ ਕਰਨ ਦਾ ਫੇਰ ਮੌਕਾ ਮਿਲ ਜਾਊਗਾ। ਉਹ ਕਹਿੰਦੀ, ਹਾਂ ਹਾਂ ਧੀਏ, ਕਹਿੰਦੀ ਇਹਨਾਂ ਦੇ ਤਾਂ ਆਪਣੇ ਘਰ ਬਹੁਤ ਕੁਛ ਚੱਲ ਰਿਹਾ, ਇਹਨਾਂ ਨੇ ਕਿਹੜਾ ਮੈਨੂੰ ਦੱਸਣਾ ਸੀ। ਉੱਧਰ ਸੰਦੀਪ ਬੈਠੀ ਹੁੰਦੀ ਹੈ ਤਾਂ ਗੁਰਮੇਹਰ ਕਹਿੰਦੀ ਹੈ ਕਿ ਮੰਮਾ, ਮੈਨੂੰ ਨੀਂਦ ਆ ਰਹੀ, ਤਾਂ ਉਸ ਨੂੰ ਘੁੱਟ ਕੇ ਗਲ ਨਾਲ ਲਾ ਲੈਂਦੀ ਹੈ ਅਤੇ ਸੋਚਦੀ ਹੈ ਕਿ ਕਹਿੰਦੀ ਹੈ, ਪੁੱਤ, ਪਤਾ ਨਹੀਂ ਆਪਣੀ ਜ਼ਿੰਦਗੀ ਹੁਣ ਆਪਾਂ ਨੂੰ ਕਿੱਥੇ ਲੈ ਕੇ ਜਾਊਗੀ, ਆਪਣੀ ਕਿਸਮਤ ਵਿੱਚ ਅੱਗੇ ਕੀ ਲਿਖਿਆ ਹੈ, ਕਿੱਥੇ ਕਿੱਥੇ ਆਪਾਂ ਧੱਕੇ ਖਾਣੇ ਹੈ। ਕਹਿੰਦੀ ਹੈ ਕਿ ਹੇ ਮੇਰੇ ਮਾਲਕਾ, ਤੂੰ ਮੇਰੀ ਧੀ ਨਾਲੋਂ ਮੈਨੂੰ ਅੱਡ ਨਾ ਕਰੀਂ, ਹੋਰ ਮੇਰੀ ਕਿਸਮਤ ਵਿੱਚ ਜੋ ਮਰਜ਼ੀ ਲਿਖ ਦੇਈਂ, ਪਰ ਸਾਨੂੰ ਮਾਵਾਂ ਧੀਆਂ ਨੂੰ ਅੱਡ ਨਾ ਕਰੀਂ। ਉਹ ਕਹਿੰਦੀ ਹੈ ਕਿ ਵਾਹਿਗੁਰੂ, ਮੈਨੂੰ ਤਾਂ ਨਾ ਮੇਰੇ ਸਹੁਰੇ ਰੱਖ ਰਹੇ ਹੈ ਅਤੇ ਨਾ ਹੀ ਮੇਰੇ ਪੇਕੇ ਰੱਖ ਰਹੇ ਹੈ। ਕਹਿੰਦੀ ਹੈ ਕਿ ਤੂੰ ਕਿਵੇਂ ਦੀ ਕਿਸਮਤ ਲਿਖ ਦਿੱਤੀ ਮੇਰੀ ਨਾਲ ਹੀ ਇਸ ਬੱਚੀ ਦੀ। ਉਹ ਵਿਚਾਰੀ ਬਹੁਤ ਹੀ ਉਦਾਸ ਹੋ ਕੇ ਬੈਠੀ ਰਹਿੰਦੀ ਹੈ ਅਤੇ ਆਪਣੇ ਮਨ ਹੀ ਮਨ ਆਪਣੀ ਕਿਸਮਤ ਨੂੰ ਕੋਸੀ ਜਾਂਦੀ ਹੈ। ਅਤੇ ਉੱਧਰ ਉਸਦੀ ਸੱਸ ਉਸ ਵੱਲ ਕੌੜ-ਕੌੜ ਕੇ ਝਾਕਦੀ ਹੈ ਅਤੇ ਕਹਿੰਦੀ ਹੈ ਕਿ ਹੁਣ ਜਿਉਂ ਤੂੰ ਹੈ ਕੁਛ ਕਰ ਰਹੀ ਹੈ ਅਤੇ ਤੂੰ ਉਦੋਂ ਨਾ ਸੋਚਿਆ, ਤੇਰੇ ਜਿਹੜੇ ਉਦੋਂ ਭਰਾ ਭਰਜਾਈ ਦੇ ਤੂੰ ਕੰਨੇ ਚੜ੍ਹੀ ਸੀ, ਉਦੋਂ ਤੂੰ ਮੇਰੀ ਇੱਕ ਨਾ ਸੁਣੀ, ਤੈਨੂੰ ਭਰਾ ਭਰਜਾਈ ਹੀ ਚੰਗੇ ਲੱਗਦੇ ਸੀ। ਤਾਂ ਉਹ ਕਹਿੰਦੀ, ਮੰਮੀ, ਮੈਂ ਉਦੋਂ ਮਜਬੂਰ ਸੀ ਕਿਉਂਕਿ ਉਹ ਤੁਹਾਡੇ ਮੁੰਡੇ ਨੂੰ ਥਾਂ ਥਾਂ ਡਾਕਟਰਾਂ ਕੋਲ ਲੈ ਕੇ ਜਾਂਦੇ ਸੀ, ਤਾਂ ਤਾਂ ਕਰਕੇ ਮੈਨੂੰ ਉਹਨਾਂ ਦਾ ਸਾਥ ਦੇਣਾ ਪਿਆ। ਉੱਧਰ ਸੋਨੂੰ ਹੋਰੀ ਘਰ ਐਂਟਰ ਕਰ ਜਾਂਦੇ ਹੈ। ਜਦੋਂ ਉਹ ਅੰਦਰ ਐਂਟਰ ਕਰ ਜਾਂਦੇ ਹੈ ਤਾਂ ਸੋਨੂੰ ਦਾ ਮਾਮਾ ਅੱਗੇ ਲੱਗਦਾ ਹੈ ਅਤੇ ਉਹ ਤੁਰੇ ਜਾਂਦੇ ਹੈ ਅਤੇ ਉਹ ਅੰਦਰ ਜਾ ਕੇ ਸੋਨੂੰ ਕਹਿੰਦਾ, ਸੰਦੀਪ ਨੂੰ ਜਦੋਂ ਵੇਖਦਾ ਤਾਂ ਹੈਰਾਨ ਹੋ ਜਾਂਦਾ ਹੈ। ਤਾਂ ਉਸਦੀ ਸੱਸ ਸੋਨੂੰ ਨੂੰ ਬੋਲਣ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਇਹਨੂੰ ਤੀਜੇ ਕੁ ਦਿਨ ਤੁਸੀਂ ਇੱਧਰ ਨੂੰ ਤੋਰ ਦਿੰਦੇ ਹੋ, ਹੁਣ ਤੁਹਾਡੇ ਤੋਂ ਰੱਖੀ ਨਹੀਂ ਜਾਂਦੀ, ਉਦੋਂ ਤਾਂ ਤੁਸੀਂ ਬੜਾ ਭੈਣ ਦੇ ਹਮਾਇਤੀ ਬਣਦੇ ਸੀਗੇ। ਤਾਂ ਉਹ ਕਹਿੰਦਾ ਹੈ ਕਿ ਅਸੀਂ ਨਹੀਂ ਤੋਰਿਆ ਇਸ ਨੂੰ ਇੱਧਰ, ਅਸੀਂ ਤਾਂ ਉਦੋਂ ਵੀ ਇਹ ਸਾਡੇ ਤੋਂ ਚੋਰੀ ਹੀ ਆਈ ਸੀ ਅਤੇ ਰਾਤ ਵੀ ਸਾਡੇ ਤੋਂ ਚੋਰੀ ਹੀ ਆਈ ਹੈ, ਪਤਾ ਨਹੀਂ ਕਿਹਦੇ ਨਾਲ ਆਈ ਹੈ, ਕਿ ਕਿਵੇਂ ਆਈ ਹੈ। ਤਾਂ ਉਸਦਾ ਮਾਮਾ ਕਹਿੰਦਾ ਹੈ ਕਿ ਸੋਨੂੰ, ਗਲਤ ਗੱਲ ਨਹੀਂ ਕਹਿਣੀ, ਹੁਣ ਉਹ ਬੈਠੀ ਤਾਂ ਆਪਣੇ ਪਰਿਵਾਰ ਵਿੱਚ ਹੀ ਹੈ ਨਾ, ਸੋਹਣੀ ਗੱਲ ਕਰੀਦੀ ਹੁੰਦੀ ਹੈ। ਅਤੇ ਜਦੋਂ ਜੀਤਾ ਕਹਿਣ ਲੱਗਦੀ ਹੈ ਕਿ ਅਸੀਂ ਤਾਂ ਇਸ ਦਾ ਚੰਗਾ ਹੀ ਸੋਚਣ ਲੱਗੇ ਸੀ, ਤਾਂ ਉਸਦੀ ਸੱਸ ਅੱਗੋਂ ਜੀਤਾ ਨੂੰ ਬੋਲਣ ਲੱਗ ਜਾਂਦੀ ਹੈ, ਕਹਿੰਦੀ ਮੈਨੂੰ ਤੇਰਾ ਭੁਲੇਖਾ ਨਹੀਂ, ਮੈਨੂੰ ਸਾਰਾ ਹੀ ਪਤਾ ਹੈ, ਤੁਸੀਂ ਇਹਨੂੰ ਵਿਆਹ ਕੇ ਤੋਰਨਾ ਚਾਹੁੰਦੇ ਹੋ ਅਤੇ ਕੁੜੀ ਨੂੰ ਆਪਣੇ ਘਰ ਨੌਕਰਾਣੀ ਬਣਾ ਕੇ ਰੱਖਣਾ ਚਾਹੁੰਦੇ ਹੋ, ਤੁਹਾਨੂੰ ਆਏਂ ਹੈ ਕਿ ਸਾਨੂੰ ਮੁਫਤ ਦੀ ਨੌਕਰਾਣੀ ਮਿਲ ਜਾਊ ਅਤੇ ਅਸੀਂ ਇਹਦੇ ਤੋਂ ਕੀ ਕਰਾਉਣਾ ਹੈ। ਤਾਂ ਉਹ ਕਹਿੰਦੀ, ਹਾਏ ਹਾਏ, ਇਹ ਸਾਡੇ ਸਿਰ ਵਿੱਚ ਵੇਖ ਲਓ ਕੀ ਸਵਾਹ ਪਾਉਣ ਲੱਗੀ ਹੈ। ਕਹਿੰਦੀ ਹੈ ਕਿ ਅਸੀਂ ਕੁੜੀ ਤੋਂ ਕੀ ਕਰਾਉਣਾ ਹੈ, ਉਹ ਸਾਫ਼ ਹੀ ਮੁੱਕਰ ਜਾਂਦੀ ਹੈ।
ਤਾਂ ਜੀਤਾ ਕਹਿੰਦੀ ਹੈ ਕਿ ਆਹੀ ਕੁਛ ਰਹਿ ਗਿਆ ਸੀ ਸੁਣਨ ਨੂੰ ਜੋ ਇਹ ਸਾਨੂੰ ਸੁਣਵਾਈ ਜਾਂਦੀ ਹੈ। ਤਾਂ ਉਸ ਦੀ ਸੱਸ ਕਹਿੰਦੀ ਹੈ ਕਿ ਮੈਨੂੰ ਭੁਲੇਖਾ ਨਹੀਂ, ਤੁਸੀਂ ਪੈਸਿਆਂ ਪਿੱਛੇ ਹੀ ਇਹਦੀ ਖਿਦਮਤ ਕਰਦੇ ਸੀ ਤੇ ਉਦੋਂ ਇਹਨੂੰ ਇੱਥੋਂ ਲੈ ਗਏ, ਇਹਦਾ ਘਰ ਪੈਰ ਇੱਥੋਂ ਪਟਾਇਆ ਤਾਂ ਅੱਜ ਵਿਚਾਰੀ ਰੁਲਦੀ ਫਿਰਦੀ ਹੈ। ਉਹ ਕਹਿੰਦੀ ਹੈ, ਮੈਂ ਸਭ ਹੀ ਸਮਝ ਗਈ ਹਾਂ ਕਿ ਤੁਸੀਂ ਇਸ ਨੂੰ ਤੋਰ ਕੇ ਤੇ ਧੀ ਨੂੰ ਆਪਦੇ ਕੋਲ ਨੌਕਰਾਣੀ ਰੱਖੋਗੇ। ਤਾਂ ਜਦੋਂ ਸੋਨੂੰ ਬੋਲਣ ਲੱਗਦਾ ਹੈ ਤਾਂ ਉਸਦਾ ਮਾਮਾ ਕਹਿੰਦਾ ਹੈ ਕਿ ਸੋਨੂੰ ਨਹੀਂ, ਆਪਾਂ ਵੱਧ ਘੱਟ ਨਹੀਂ ਬੋਲਣਾ ਤੇ ਚਲੋ ਆਪਣੀ ਕੁੜੀ ਨੂੰ ਉਠਾਓ ਤੇ ਆਪਾਂ ਚੱਲੀਏ। ਤੇ ਉਹ ਸੰਦੀਪ ਨੂੰ ਕਹਿੰਦੇ ਹੈ ਕਿ ਚੱਲ, ਤਾਂ ਉਹ ਉੱਠਦੀ ਨਹੀਂ ਤਾਂ ਸੋਨੂੰ ਜ਼ਬਰਦਸਤੀ ਉਸ ਦੀ ਕੁੜੀ ਚੁੱਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਫੜਾ ਮੈਨੂੰ ਗੁਰਮੇਹਰ ਤੇ ਚੱਲ ਤੁਰ, ਹੁਣ ਤੂੰ ਸਾਨੂੰ ਬਹੁਤ ਕੁਛ ਸੁਣਵਾ ਦਿੱਤਾ ਤੇ ਅਸੀਂ ਹੋਰ ਕੁਛ ਸੁਣਨਾ ਨਹੀਂ ਚਾਹੁੰਦੇ ਇੱਥੇ। ਤੇ ਉਹਦੀ ਸੱਸ ਕਹਿੰਦੀ ਹੈ ਕਿ ਹਾਂ ਲੈ ਜਾਓ ਲੈ ਜਾਓ, ਅਸੀਂ ਵੀ ਇਹਨੂੰ ਰੱਖ ਕੇ ਇੱਥੇ ਕੀ ਕਰਨਾ ਹੈ, ਸਾਨੂੰ ਤਾਂ ਐਂ ਸੀ ਕਿਤੇ ਇਹ ਸਾਡੇ ਪੇਸ਼ ਹੀ ਨਾ ਪੈ ਜਾਵੇ ਜਿਸ ਢੰਗ ਨਾਲ ਇਹ ਇੱਥੇ ਹਿੰਡ ਕਰਕੇ ਬੈਠੀ ਹੋਈ ਸੀ। ਕਹਿੰਦੀ ਹੈ ਕਿ ਇਸ ਨੇ ਤਾਂ ਬੇਸ਼ਰਮੀ ਹੀ ਤਾਣ ਲਈ ਹੈ। ਤਾਂ ਉਸ ਦੀ ਮਾਮੀ ਕਹਿੰਦੀ ਹੈ ਕਿ ਹੌਸਲਾ ਕਰ ਭੈਣ ਜੀ, ਕਹਿੰਦੀ ਅਸੀਂ ਅੱਗੇ ਲੈਣ ਆਏ ਹਾਂ ਤਾਂ ਇਸ ਨੂੰ ਲੈ ਕੇ ਹੀ ਜਾਵਾਂਗੇ, ਹੁਣ ਇੱਥੇ ਛੱਡ ਕੇ ਨਹੀਂ ਜਾਂਦੇ। ਉਹ ਤਾਂ ਇਹ ਕਮਲੀ ਹੈ ਜਿਹੜੀ ਵਾਰ-ਵਾਰ ਇੱਥੇ ਤੁਹਾਡੇ ਕੋਲ ਆ ਜਾਂਦੀ ਹੈ ਤੇ ਤੁਸੀਂ ਅੱਗੋਂ ਮੂੰਹ ਨਹੀਂ ਲਾਉਂਦੇ। ਤਾਂ ਉਹ ਕਹਿੰਦੀ ਹਾਂ ਹਾਂ ਲੈ ਜਾਓ ਲੈ ਜਾਓ, ਅਸੀਂ ਵੀ ਇਸ ਤੋਂ ਕੀ ਕਰਾਉਣਾ ਹੈ। ਕਹਿੰਦੀ ਹੈ ਕਿ ਸਾਡੀ ਇਹ ਕੀ ਲੱਗਦੀ ਹੈ ਜਦੋਂ ਇੱਥੇ ਇਹਨੂੰ ਹੁਣ ਇਹਦਾ ਕੁਛ ਰਿਹਾ ਹੀ ਨਹੀਂ। ਤਾਂ ਉਹ ਸੰਦੀਪ ਨੂੰ ਲੈ ਕੇ ਤੇ ਤੁਰ ਪੈਂਦੇ ਹੈ ਤੇ ਸੰਦੀਪ ਵਿਚਾਰੀ ਬਹੁਤ ਹੀ ਉਦਾਸ ਹੋ ਕੇ ਉਹਨਾਂ ਨਾਲ ਤੁਰ ਪੈਂਦੀ ਹੈ ਤੇ ਉਹ ਬੁੜਬੁੜ ਕਰਦੇ ਜਾਂਦੇ ਹਨ, ਜੀਤਾ ਤੇ ਸੋਨੂੰ ਉਸਨੂੰ ਸੁਣਾਉਂਦੇ ਜਾਂਦੇ ਹਨ। ਤੇ ਉੱਧਰ ਉਹ ਦੋਨੋਂ ਨੂੰਹ ਸੱਸ ਕਹਿੰਦੀਆਂ ਹਨ ਕਿ ਚੰਗਾ ਹੋਇਆ ਚਲੀ ਗਈ। ਉਸ ਦੀ ਨੂੰਹ ਕਹਿੰਦੀ, ਮੈਨੂੰ ਤਾਂ ਲੱਗਦਾ ਸੀ ਮੰਮੀ ਕਿਤੇ ਇੱਥੇ ਹੀ ਡੇਰੇ ਨਾ ਲਾ ਲਵੇ। ਹੁਣ ਵੇਖਦੇ ਹਾਂ ਅੱਗੇ ਸੰਦੀਪ ਦੀ ਜ਼ਿੰਦਗੀ ਵਿੱਚ ਕੀ ਬਣਦਾ ਹੈ, ਗੁਰਮੇਹਰ ਉਸ ਦੇ ਨਾਲ ਹੀ ਰਹਿੰਦੀ ਹੈ ਜਾਂ ਉਸ ਤੋਂ ਅੱਡ ਹੋ ਜਾਂਦੀ ਹੈ। ਦੇਖੋ ਅਗਲੇ ਐਪੀਸੋਡ ਵਿੱਚ।